ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਜਿਹੜੀਆਂ ਭੈਣਾਂ ਬਾਹਰ ਤੋਂ ਦੇਖ ਰਹੀਆਂ ਨੇ, ਜਰੂਰ ਆਪਣੇ ਕੋਲੇ ਫੈਬਰਿਕ ਟਰਾਈ ਕਰੋ, ਵਰਕ ਵਗੈਰਾ ਵਾਲੇ ਪਾਰਟੀ ਵੇਅਰ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਉੱਦਾਂ ਤੁਸੀਂ ਕਰਵਾ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂਗੀ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਅਲੀਨਾ ਫੈਬਰਿਕ ਦਾ ਨਾਮ ਹੈਗਾ ਤੇ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇਗੇ। ਜਿਹੜੇ ਇਹ ਸੂਟ ਰਹਿਣਗੇ ਬਿਨਾਂ ਦੁਪੱਟਿਆਂ ਤੋਂ ਰਹਿਣਗੇ ਜੀ। ਦੁਪੱਟਾ ਤੁਸੀਂ ਅਲੱਗ ਤੋਂ ਲੈ ਸਕਦੇ ਹੋਗੇ, ਆਪਣੇ ਕੋਲੋਂ ਵੀ ਲੈ ਸਕਦੇ ਹੋਗੇ, ਜੇ ਤੁਹਾਡੇ ਕੋਲੇ ਮਤਲਬ ਕੋਈ ਮੈਚ ਕਰਦਾ ਹੈਗਾ ਤਾਂ ਤੁਸੀਂ ਉੱਦਾਂ ਵੀ ਲੈ ਸਕਦੇ ਹੋਗੇ, ਠੀਕ ਹੈ ਜੀ। ਚਲੋ ਮੈਂ ਤੁਹਾਨੂੰ ਸਟਾਰਟ ਕਰਦੀ ਹਾਂ ਵੀਡੀਓ ਦਿਖਾਉਣੀ। ਦੇਖੋ ਜੀ, ਕਲਰ ਪ੍ਰਿੰਟ ਕਾਫੀ ਜ਼ਿਆਦਾ ਸੋਹਣੇ ਨੇ। ਫੈਬਰਿਕ ਦਾ ਜਿਹੜਾ ਨਾਮ ਹੈਗਾ ਅਲੀਨਾ ਹੈਗਾ ਤੇ ਸਟੱਫ ਤੁਸੀਂ ਦੇਖੋ, ਤੁਸੀਂ ਇਹਨੂੰ ਮੈਚਿੰਗ ਰਖਵਾਓਗੇ ਤਾਂ ਤੁਹਾਡੀ ਕਾਸਟ ਘੱਟ ਜੂਗੀ। ਜੇ ਤੁਸੀਂ ਆਲ ਓਵਰ ਲਓਗੇ ਤਾਂ ਤੁਸੀਂ ਮਤਲਬ ਇਹ ਜਿਹੜਾ ਇਹਦਾ ਪ੍ਰਾਈਸ ਹੈ, ਇਹ 2500 ਪ੍ਰਾਈਸ ਰਹੇਗਾ ਬਿਨਾਂ ਦੁਪੱਟੇ ਤੋਂ। ਫੈਬਰਿਕ ਇੰਨਾ ਕੁ ਜ਼ਿਆਦਾ ਸੋਹਣਾ ਹੈਗਾ ਜਿੰਨਾ ਵੀ ਤੁਸੀਂ ਕਹਿ ਦਿਓ। ਲਾਈਨਿੰਗ ਲੱਗੂਗੀ ਤੇ ਲਾਈਨਿੰਗ ਤਾਂ ਲੱਗਣੀ ਹੀ ਲੱਗਣੀ ਹੈ, ਕਿਉਂਕਿ ਹੁਣ ਅੱਗੇ ਜਿਹੜਾ ਮਤਲਬ ਸਟਾਕ ਆ ਰਿਹਾ ਸਾਰਾ ਲਾਈਨਿੰਗ ਲੱਗੂਗੀ ਹੀ, ਕਿਉਂਕਿ ਮੌਸਮ ਵੀ ਅੱਗੇ ਚੇਂਜ ਹੋ ਰਿਹਾ ਹੈਗਾ। ਲਾਈਨਿੰਗ ਵਾਲਾ ਸਟੱਫ ਤੁਸੀਂ ਪਾ ਸਕਦੇ ਹੋਗੇ ਬੇਫਿਕਰ ਹੋ ਕੇ, ਕਿਉਂਕਿ ਹੁਣ ਅੱਗੇ ਮਤਲਬ ਮੌਸਮ ਨਾ ਗਰਮੀ ਨਾ ਸਰਦੀ, ਬਾਹਲੀ ਠੰਡ ਨਾ ਠੰਡ ਹੋਣੀ ਹੈ ਨਾ ਗਰਮੀ ਹੋਣੀ ਹੈਗੀ, ਮੀਡੀਅਮ ਜਿਹਾ ਰਹੇਗਾ, ਤਾਂ ਕਰਕੇ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਦੁਪੱਟਾ ਤੁਸੀਂ ਤੁਹਾਡੀ ਆਪਣੀ ਚੋਇਸ ਅਨੁਸਾਰ ਰਖਵਾ ਸਕਦੇ ਹੋਗੇ। ਇੱਕ ਬੇਸ ਦਾ ਰਖਵਾਉਣਾ, ਇੱਕ ਬੇਸ ਦਾ ਰਖਵਾ ਸਕਦੇ ਹੋਗੇ। ਟਾਈ ਐਂਡ ਡਾਈ ਕਰਾਉਣਾ ਤਾਂ ਟਾਈ ਐਂਡ ਡਾਈ। ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਰਹੇਗਾ। 2500 ਪ੍ਰਾਈਸ ਹੈ। ਜੇ ਤੁਸੀਂ ਆਲ ਓਵਰ ਲਓਗੇ ਤਾਂ ਉਹਦਾ ਪ੍ਰਾਈਸ ਘੱਟ ਜੂਗਾ, ਥੋੜਾ ਬਹੁਤਾ ਲੈਸ ਹੋ ਜੂਗਾ। ਜਿਹੜੇ ਉਹਦੇ ਨਾਲ ਫਿਰ ਤੁਸੀਂ ਬਾਟਮ ਪੁੱਛਦੇ ਹੁੰਦੇ ਹੋਗੇ ਮੇਰੇ ਤੋਂ, ਬਾਟਮ ਰਹੂਗੀ ਮੋਡਾਲ ਸਿਲਕ ਦੀ, ਠੀਕ ਹੈ ਜੀ। ਆਪਾਂ ਜਿਹੜੀਆਂ ਬਾਟਮ ਲਗਾਉਣੇ ਹੈਗੇ ਸਾਰੀਆਂ ਮੋਡਾਲ ਸਿਲਕ ਦੀਆਂ ਲਗਾਉਣੇ ਹੈਗੇ। ਵੈਸੇ ਜੇ ਤੁਸੀਂ ਆਲ ਓਵਰ ਲਓਗੇ ਜ਼ਿਆਦਾ ਸੋਹਣਾ ਸੂਟ ਬਣੇਗਾ ਆਲ ਓਵਰ ਦੇ ਵਿੱਚ ਤੇ 2500 ਪ੍ਰਾਈਸ ਰਹੇਗਾ। ਇਹਦੇ ਵਿੱਚ ਆਪਣੇ ਕੋਲੇ 2 ਤੋਂ 3 ਸੂਟ ਅਵੇਲੇਬਲ ਨੇਗੇ ਤੇ ਇੱਕ ਇਹ ਕਲਰ ਹੈ, ਇਹਦਾ ਦੂਜਾ ਕਲਰ ਮੈਂ ਤੁਹਾਨੂੰ ਦਿਖਾਉਣੀ ਹੈ। ਇਹ ਵਾਲਾ ਰਹੇਗਾ ਜੀ ਦੂਜਾ ਕਲਰ। ਆਪਾਂ ਇੰਸਟਾਗ੍ਰਾਮ ਤੇ ਵੀ ਹੁਣ ਐਕਟਿਵ ਰਿਹਾ ਕਰਾਂਗੇ, ਉੱਥੇ ਪਾਇਆ ਕਰਾਂਗੇ ਵੀਡੀਓ। ਥੋੜਾ ਟਾਈਮ ਘੱਟ ਸੀਗਾ, ਮੈਂ ਪਾਰਸਲ ਬਾਹਰ ਭੇਜਣੇ ਸੀਗੇ ਤੇ ਤਾਂ ਕਰਕੇ ਅੱਗੇ ਵੀ ਮੈਂ ਹੁਣ ਬਾਹਰ ਪਾਰਸਲ ਭੇਜਣੇ, ਥੋੜਾ ਟਾਈਮ ਦੀ ਸ਼ਾਰਟੇਜ ਹੈ ਆਪਣੇ ਕੋਲੇ। ਇੰਸਟਾਗ੍ਰਾਮ ਤੇ ਆਪਾਂ ਤੋਂ ਵੀਡੀਓ ਬਹੁਤ ਘੱਟ ਪੈਂਦੇ ਨੇ, ਨਹੀਂ ਇਹ ਸਾਰਾ ਸਟਾਕ ਤੁਹਾਨੂੰ ਤੁਸੀਂ ਇੰਸਟਾਗ੍ਰਾਮ ਤੇ ਵੀ ਆਰਡਰ ਕਰ ਸਕਦੇ ਹੋਗੇ। ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ Goodlookreepsboutique ਦੇ ਨਾਮ ਤੇ, ਤੇ ਜਿਹੜਾ ਆਪਣਾ YouTube ਦੇ ਉੱਪਰ ਲੋਗੋ ਲੱਗਿਆ ਹੋਇਆ, ਸੇਮ ਇੰਸਟਾਗ੍ਰਾਮ ਤੇ ਵੀ ਉਹੀ ਲੋਗੋ ਲੱਗਿਆ ਹੋਇਆ ਹੈਗਾ। ਵੱਧ ਤੋਂ ਵੱਧ ਜਾ ਕੇ ਤੁਸੀਂ ਮੇਰੇ ਪੇਜ ਨੂੰ ਫੋਲੋ ਕਰੋ ਤੇ ਉੱਤੇ ਵੀ ਆਪਾਂ ਵੀਡੀਓਜ਼ ਪਾਇਆ ਕਰਾਂਗੇ। ਉੱਥੇ ਵੀ ਤੁਸੀਂ ਮਤਲਬ ਆਰਡਰ ਦੇ ਸਕਦੇ ਹੋ ਆਪਣੇ ਕੱਪੜਿਆਂ ਦਾ, ਜਾਂ ਫਿਰ ਤੁਸੀਂ ਮੈਨੂੰ WhatsApp ਤੇ ਕਨਫਰਮ ਕਰ ਲਿਆ ਕਰੋ। ਦੂਜਾ ਕਲਰ ਇਹਦਾ ਇਹ ਵਾਲਾ ਰਹੇਗਾ ਜੀ, ਪਰਪਲ ਕਲਰ। ਕਾਫੀ ਜ਼ਿਆਦਾ ਸੋਹਣਾ ਹੈਗਾ ਕੱਪੜਾ ਇਹ, ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਹੈ, ਕਲੀਅਰ ਹੈਗਾ ਸਾਰਾ ਕੁਝ। ਦੇਖੋ ਜੀ, ਇਹ ਰਹੂਗਾ ਜੀ ਦੂਜਾ ਸੂਟ।
ਤੇ ਇਹ ਵਾਲਾ ਹੈਗਾ ਜੀ, ਸਟਾਰ ਸ਼ਾਈਨ ਕੁਆਲਿਟੀ ਹੈਗੀ ਇਹਦੀ ਕੱਪੜੇ ਦੀ, ਤੇ ਕੱਪੜਾ ਇੰਨਾ ਕੁ ਜ਼ਿਆਦਾ ਸੋਹਣਾ। ਇਹਦੇ ਹੈਗੇ ਨੇ ਆਪਣੇ ਕੋਲੇ ਸੂਟ, ਇਹ 15 ਮੀਟਰ ਲਿਖਿਆ ਹੋਇਆ, ਤਿੰਨ ਸੂਟ ਅਵੇਲੇਬਲ ਨੇਗੇ ਆਪਣੇ ਕੋਲੇ ਆਲ ਓਵਰ। ਜਿੱਦਾਂ ਤੁਸੀਂ ਪਾਰਟੀ ਵੇਅਰ ਸੂਟ ਬਣਵਾਉਣਾ, ਇਹ ਪੂਰਾ ਵਧੀਆ। ਤੁਸੀਂ ਜਿੱਦਾਂ ਪ੍ਰਿੰਟ ਬਣਵਾਉਣਾ, ਵਰਕ ਵਗੈਰਾ ਵਾਲਾ ਨਹੀਂ ਲੈਣਾ ਪਾਰਟੀ ਵੇਅਰ 'ਚ ਨਾ, ਇਹ ਤੁਸੀਂ ਫੈਬਰਿਕ ਬੇਫਿਕਰ ਹੋ ਕੇ ਲੈ ਸਕਦੇ ਹੋਗੇ। ਬਹੁਤ ਸੋਹਣਾ ਨਵਾਂ ਫੈਬਰਿਕ ਆਇਆਗਾ। ਟੀਸਟਾ ਦਾ ਰਹੇਗਾ ਜੀ, 3200 ਇਹਦਾ ਪ੍ਰਾਈਸ ਹੈਗਾ। ਇੰਨਾ ਕੁ ਜ਼ਿਆਦਾ ਕੱਪੜਾ ਸੋਹਣਾ ਹੈਗਾ, ਹਲਕਾ, ਬਿਲਕੁਲ ਪਿਓਰ ਦੇ ਵਿੱਚ ਹੈਗਾ। ਦੇਖੋ ਜੀ, ਇਹਨੂੰ ਕੱਪੜੇ ਨੂੰ ਤੁਸੀਂ ਡਰਾਈ ਕਲੀਨ ਕਰਾਇਓ ਪਹਿਲਾਂ, ਬਾਅਦ ਚੋਂ ਤੁਸੀਂ ਘਰ ਵਾਸ਼ ਕਰ ਸਕਦੇ। ਇੱਕ ਦੋ ਵਾਰ ਇਹਨੂੰ ਡਰਾਈ ਕਲੀਨ ਕਰਾ ਲਿਓ, ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਲਾਈਨਿੰਗ ਲੱਗੂਗੀ ਇਹਨੂੰ ਜੀ, ਲਾਈਨਿੰਗ ਦੀ ਲੋੜ ਹੈਗੀ ਹੈਗੀ। 3250 ਪ੍ਰਾਈਸ ਹੈਗਾ। ਦੁਪੱਟਾ ਤੁਸੀਂ ਕਹੋਗੇ ਤਾਂ ਆਪਾਂ ਲਗਾ ਕੇ ਦੇ ਦਾਂਗੇ। ਦੁਪੱਟਾ ਤੁਸੀਂ ਜਿਹੜੀ ਮਰਜ਼ੀ ਕੁਆਲਿਟੀ ਦਾ ਲਗਵਾ ਸਕਦੇ ਹੋਗੇ। ਹਰ ਤਰ੍ਹਾਂ ਦੇ ਦੁਪੱਟੇ ਅਵੇਲੇਬਲ ਨੇਗੇ, georgette, chinon, chiffon, half pure, full pure, Kota, pure Kota, semi Kota, ਸਾਰੇ ਤਰ੍ਹਾਂ ਦੇ ਨੇਗੇ, ਠੀਕ ਹੈ ਜੀ। ਇਹ ਵਾਲਾ ਰਹੇਗਾ ਜੀ ਬਟਰ ਕਾਟਨ ਦਾ ਸੂਟ। ਆਪਾਂ ਪਹਿਲਾਂ ਵੀ ਕਾਫੀ ਸੇਲ ਕਰ ਚੁੱਕੇ ਆਂਗੇ, ਆਪਾਂ ਨੂੰ ਸੂਟ ਨਹੀਂ ਮਿਲੇ ਹੈਗੇ, ਭੈਣਾਂ ਬਹੁਤ ਮੰਗਦੀਆਂ ਸੀਗੀਆਂ। ਕਾਫੀ ਲੇਟ ਸਟਾਕ ਆਇਆਗਾ ਆਪਣੇ ਕੋਲੇ। ਬਟਰ ਕਾਟਨ ਦੇ ਸੂਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ, ਬਹੁਤ ਡਿਮਾਂਡ ਦੇ ਵਿੱਚ ਚੱਲਦੇ ਨੇ। ਕੱਪੜਾ ਇੰਨਾ ਕੁ ਜ਼ਿਆਦਾ ਸੋਹਣਾ ਹੈਗਾ, ਫੁੱਲ ਪਿਓਰ ਦੇ ਵਿੱਚ ਹੈਗਾ। ਦੇਖੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਆਪਣੇ ਕੋਲੇ ਦੋ ਅਵੇਲੇਬਲ ਨੇਗੇ। ਪ੍ਰਾਈਸ ਰਹੇਗਾ 3000। ਤੇ ਤੁਸੀਂ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਆਪਾਂ ਨੂੰ WhatsApp ਤੇ ਭੇਜਣਾ ਹੈ ਜੀ, ਉੱਥੇ ਤੁਸੀਂ ਆਪਣੀ ਬੁਕਿੰਗ ਕਰ ਸਕਦੇ ਹੋਗੇ ਸੂਟ ਦੀ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਸੇਲ ਕੀਤੇ ਨੇ, ਪਰਪਲ, ਫਰੋਜ਼ੀ, ਪਤਾ ਨਹੀਂ ਕਿੰਨੇ ਕੁ ਕਲਰ ਸੀਗੇ ਇਹਦੇ ਵਿੱਚ। ਤੇ ਪਰ ਜਿਹੜੀ ਟੀਸਟਾ ਦੀ ਕਲੈਕਸ਼ਨ ਆਉਂਦੀ ਹੈਗੀ, ਉਹਦੇ ਵਿੱਚ ਸਿੰਗਲ ਪ੍ਰਿੰਟ ਹੀ ਬਣਦਾ ਹੁੰਦਾ ਹੈਗਾ। ਪਰ ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈਗੇ ਨੇਗੇ, ਨਹੀਂ ਇੱਕ ਕਲਰ ਤੇ, ਜਿੱਦਾਂ ਕਿ ਇਹ ਬਲੈਕ ਸੀਗਾ, ਇਹਦੇ ਵਿੱਚ ਇੱਕ ਹੀ ਬਲੈਕ ਤੇ ਹੀ ਪ੍ਰਿੰਟਿੰਗ ਹੋਈ ਹੈਗੀ, ਹੋਰ ਕਲਰ ਤੇ ਕੋਈ ਵੀ ਪ੍ਰਿੰਟਿੰਗ ਨਹੀਂ ਹੋਈ ਹੈਗੀ। ਦੇਖੋ, ਬਲੈਕ ਕਲਰ ਕਾਫੀ ਭੈਣਾਂ ਦੀ ਡਿਮਾਂਡ ਦੇ ਵਿੱਚ। ਹੁਣ ਭੈਣਾਂ ਸਾਰੀਆਂ ਡਾਰਕ ਕਲਰ ਮੰਗਦੀਆਂ ਸੀ ਆਪਾਂ ਤੋਂ, ਲਾਈਟ ਕਲਰ ਲਾਈਕ ਨਹੀਂ ਕਰਦੀਆਂ ਹੈਗੀਆਂ, ਬਹੁਤ ਘੱਟ ਲਾਈਕ ਕਰਦੀਆਂ ਨੇਗੀਆਂ। ਸਾਰੀਆਂ ਭੈਣਾਂ ਜਿੰਨੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇਗੀਆਂ, ਡਾਰਕ ਕਲਰ ਲੈਂਦੀਆਂ ਨੇ। ਇਹਦੇ ਨਾਲ ਤੁਸੀਂ ਦੁਪੱਟਾ ਕੋਈ ਵੀ ਰੱਖ ਸਕਦੇ ਹੋਗੇ, ਸਟਿਚਿੰਗ ਕਰਵਾਉਣਾ ਸਟਿਚਿੰਗ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਰਾਣੀ ਸ਼ੇਡ ਦਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਦੂਜਾ ਕਲਰ ਇਹਦੇ ਵਿੱਚ ਰਹੇਗਾ ਰੈੱਡ। ਇਹ ਵੀ ਕਾਫੀ ਜ਼ਿਆਦਾ ਸੋਹਣਾ ਕਲਰ ਹੈ। ਦੂਜਾ ਕਲਰ ਇਹਦੇ ਵਿੱਚ ਰੈੱਡ ਹੈਗਾ। ਰੈੱਡ ਤੇ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋ ਪ੍ਰਿੰਟ ਸੂਟਾਂ ਤੇ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੈ ਨਾ ਵੀ ਤੁਸੀਂ ਇੱਦਾਂ ਵਰਕ ਕਰਵਾ ਲਓ, ਕਰਵਾ ਸਕਦੇ ਹੋਗੇ।
ਦੇਖੋ ਜੀ, ਰੈੱਡ ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ। ਜਿੱਦਾਂ ਹੁਣ ਤਿਉਹਾਰ ਆ ਰਹੇ ਨੇਗੇ ਅੱਗੇ, ਹਨਾ, ਤੁਸੀਂ ਪ੍ਰਿੰਟ ਸੂਟ ਜੇ ਪਾਉਂਦੇ ਹੋਗੇ, ਹਨਾ, ਕਈ ਭੈਣਾਂ ਤਾਂ ਵਰਕ ਵਾਲੇ ਪਾਉਂਦੀਆਂ ਨੇਗੀਆਂ ਵਰਤਾਂ ਵਗੈਰਾ ਤੇ। ਜੇ ਤੁਸੀਂ ਮਤਲਬ ਪ੍ਰਿੰਟ ਪਾਉਂਦੇ ਹੋਗੇ ਤਾਂ ਤੁਸੀਂ ਰੈੱਡ ਕਲਰ ਦਾ ਸੂਟ ਲੈ ਸਕਦੇ ਹੋਗੇ, ਰੈੱਡ ਮਜੈਂਟਾ, ਜਿੱਦਾਂ ਵੀ ਤੁਸੀਂ ਪਾਉਣਾ ਚਾਹੁੰਦੇ ਹੋਗੇ। ਇਹਦਾ ਪ੍ਰਾਈਸ ਵੀ ਰਹੇਗਾ 3000। ਦੁਪੱਟਾ ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਡਾਈ ਕਰਵਾ ਕੇ ਫਿਨਿਸ਼ਿੰਗ ਕਰਵਾਉਣੀ ਹੁੰਦੀ ਤਾਂ ਤੁਸੀਂ ਮੈਨੂੰ ਦੱਸ ਦਿਆ ਕਰੋ ਵੀ ਅਸੀਂ ਫਿਨਿਸ਼ਿੰਗ ਵੀ ਕਰਵਾਉਣੀ ਹੈਗੀ, ਤਾਂ ਫਿਰ ਤੁਹਾਨੂੰ ਅਸੀਂ ਕਰਕੇ ਦੇ ਦਿਆ ਕਰਾਂਗੇ ਫਿਨਿਸ਼ਿੰਗ। ਠੀਕ ਹੈ ਜੀ, ਜਿੱਦਾਂ ਵੀ ਤੁਹਾਡੀ ਚੁਆਇਸ ਹੁੰਦੀ ਹੈ ਕਿ ਤੁਸੀਂ ਆਪਣੀ ਚੁਆਇਸ ਅਨੁਸਾਰ ਸਾਡੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਵਰਕ ਵਗੈਰਾ ਵਾਲੇ ਸੂਟ ਵੀ ਰੈਡੀ ਕਰਵਾ ਸਕਦੇ ਹੋਗੇ ਸਾਡੇ ਕੋਲੋਂ, ਕਿਉਂਕਿ ਮੇਰੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ। ਠੀਕ ਹੈ ਜੀ, ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਗਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਇੱਕ ਆਪਣਾ ਆਰੀ ਵਰਕ ਦਾ ਸੂਟ ਹੈਗਾ, ਇਹ ਮੇਰਾ ਹੀ ਸੂਟ ਹੈਗਾ। ਜੇ ਕਿਸੇ ਭੈਣ ਨੇ ਆਰਡਰ ਦੇਣਾ ਚਾਹੁੰਦੀ ਹੈ ਤਾਂ ਦੇ ਸਕਦੇ ਹੋਗੇ। ਪਹਿਲਾਂ ਮੈਂ ਤੁਹਾਨੂੰ ਇਹ ਬਿਨਾਂ ਸਿਲਾਈ ਤੋਂ ਵੀ ਦਿਖਾਇਆ ਸੀਗਾ, ਪਰ ਹੁਣ ਸਟਿਚ ਹੋ ਕੇ, ਕਿਉਂਕਿ ਸਟਿਚ ਹੋ ਕੇ ਜ਼ਿਆਦਾ ਪਤਾ ਲੱਗਦਾ। ਸਾਰੀਆਂ ਭੈਣਾਂ ਕਹਿ ਦਿੰਦੀਆਂ ਨੇਗੀਆਂ ਵੀ ਜਦੋਂ ਸਿਲਾਈ ਹੋ ਜਾਂਦਾ ਫਿਰ ਸੂਟ ਪ੍ਰੋਪਰ ਪਤਾ ਲੱਗਦਾ। ਇਸ ਤਰ੍ਹਾਂ ਦੇਖੋ, ਇਹ ਹਿੱਪ ਤੋਂ ਨੀਚੇ ਸਾਰਾ ਚਾਕਾਂ ਦੇ ਵਰਕ ਹੈਗਾ ਤੇ ਸੈਂਟਰ ਦੇ ਵਿੱਚ ਵਰਕ ਹੈਗਾ, ਸਾਰਾ ਆਰੀ ਦਾ ਕੰਮ ਹੋਇਆ ਹੋਇਆ ਹੈਗਾ। ਤੇ ਇਹ ਆਪਾਂ ਸੈਲਫ ਉੱਪਰ ਕੀਤਾ ਸੀਗਾ। ਇਸ ਤਰ੍ਹਾਂ ਇਹਦੀਆਂ ਬਾਜੂ ਰਹਿਣਗੀਆਂ। ਸਲਵਾਰ ਤੇ ਮੈਂ ਕੋਈ ਵੀ ਕੰਮ ਨਹੀਂ ਕਰਵਾਇਆ ਹੈਗਾ। ਜਿਹੜਾ ਦੁਪੱਟਾ ਹੈਗਾ ਮੈਂ ਇਹਦਾ ਮਤਲਬ ਇਸ ਤਰ੍ਹਾਂ ਦਾ ਪੀਚ ਕਲਰ ਦਾ ਰੱਖ ਕੇ ਮਹਿਰੂਨ ਕਲਰ ਦੀ ਲੈਸ ਲਗਵਾਈ ਹੈਗੀ। ਤੁਸੀਂ ਮਲਟੀ ਵੀ ਲਗਵਾ ਸਕਦੇ ਹੋਗੇ, ਪਰ ਮੈਂ ਮਹਿਰੂਨ ਲਗਵਾਈ ਹੈਗੀ। ਠੀਕ ਹੈ ਜੀ, ਤੁਹਾਨੂੰ ਇਹ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਕਿਸੇ ਵੀ ਫੈਬਰਿਕ ਤੇ ਸੂਟ ਇਹ ਰੈਡੀ ਕਰਵਾ ਸਕਦੇ ਹੋਗੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਸਾਡੀ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਆਪਣਾ ਫਾਸਟਲੀ ਆਰਡਰ ਕਰ ਦਿਓ ਜੀ। ਫਿਰ ਇਹ ਸੂਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਹੁੰਦੀ ਹੈਗੀ, ਬੁਕਿੰਗ ਬਹੁਤ ਜਲਦੀ ਹੋਣ ਲੱਗ ਜਾਂਦੀ ਹੈ ਇਹ ਸੂਟਾਂ ਦੀ, ਤੇ ਫਿਰ ਕੋਈ ਕੋਈ ਸੂਟ ਜਾਂ ਰਹਿ ਜਾਂਦਾ ਹੁੰਦਾ ਗਾ ਜਾਂ ਫਿਰ ਰਹਿੰਦਾ ਹੀ ਨਹੀਂ। ਜਿੱਦਾਂ ਆਪਾਂ ਦੁਪੱਟੇ ਵਾਲੇ ਸੂਟ ਪਾਏ ਸੀਗੇ, ਹਨਾ, ਉਹ ਭੈਣਾਂ ਪੁੱਛਦੀਆਂ ਸੀ ਵੀ ਤੁਹਾਡੇ ਕੋਲੇ ਕਿਹੜਾ ਸੂਟ ਰਹਿ ਗਿਆ। ਆਪਣੇ ਕੋਲ ਇੱਕ ਸੂਟ ਹੈਗਾ ਬਲੈਕ ਕਲਰ ਦਾ, ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦਿਖਾਉਂਗੀ ਕਿਹੜਾ ਗਾ, ਉਹਦੇ ਵਿੱਚ ਤੁਸੀਂ ਦੇਖ ਲਿਓ। ਬਾਕੀ ਆਪਣੇ ਸਾਰੇ ਸੂਟ ਸੋਲਡ ਹੋ ਚੁੱਕੇ ਨੇਗੇ। ਆਪਾਂ ਦੁਬਾਰਾ ਰਿਪੀਟ ਮੰਗਾਏ ਨੇਗੇ ਆਰਡਰ ਦੇ ਕੇ 6 ਤੋਂ 7 ਸੂਟ। ਜੇ ਕਿਸੇ ਭੈਣ ਨੇ ਉਹ ਸੂਟਾਂ ਦੀ ਵੀ ਬੁਕਿੰਗ ਕਰਵਾਉਣੀ ਹੈਗੀ ਤਾਂ ਕਰਵਾ ਸਕਦੇ ਹੋ, ਮੰਡੇ ਸਟਾਕ ਆ ਜਾਊਗਾ ਉਹਨਾਂ ਦਾ। ਤੇ ਬਾਕੀ ਆਪਾਂ ਨਿਊ ਫੈਬਰਿਕ ਕਾਫੀ ਸਾਰਾ ਲੈ ਕੇ ਆਏਂਗੇ, ਤੁਹਾਨੂੰ ਹੌਲੀ ਹੌਲੀ ਵੀਡੀਓ ਦੇ ਵਿੱਚ ਦਿਖਾਈ ਚੱਲਾਂਗੇ, ਤਾਂ ਤੁਸੀਂ ਆਪਣੇ ਆਰਡਰ ਦੇਈ ਚੱਲਿਓ। ਠੀਕ ਹੈ ਜੀ, ਜਿਹੜੀਆਂ ਭੈਣਾਂ ਬਾਹਰ ਤੋਂ ਦੇਖਦੇ ਨੇਗੇ, ਤੁਸੀਂ ਵੀ ਆਪਣੇ ਬੇਫਿਕਰ ਹੋ ਕੇ ਆਰਡਰ ਦੇ ਸਕਦੇ ਹੋਗੇ, ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ ਜਿੱਦਾਂ ਵੀ ਤੁਹਾਨੂੰ ਚਾਹੀਦੇ ਨੇਗੇ। ਠੀਕ ਹੈ ਜੀ, ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।